ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਖੇਤਾਂ ਦੇ ਵਿੱਚ, ਘਰਦਿਆਂ ਨੂੰ ਬਿਨ ਦੱਸੇ ਤੁਰ ਕੇ, ਹੈ ਨਾ, ਤੁਰ ਕੇ ਆਏ ਆ ਤੇ ਦੇਖਣਾ ਚਾਹੁੰਦੇ ਸੀਗੇ ਵੀ ਸਾਡੇ ਘਰ ਦੇ ਗੇੜਾ ਮਾਰ ਕੇ ਚਾਹ ਲੈਣ ਚੱਲ ਜਾਂਦੇ ਆ ਵੀ ਅਸੀਂ ਬਹੁਤ ਥੱਕ ਗਏ, ਬਹੁਤ ਥੱਕ ਗਏ। ਜਦੋਂ ਆ ਕੇ ਦੇਖਿਆ ਅਸੀਂ, ਉਹ ਸਰਦਾਰ ਜੀ ਤਾਂ ਉੱਥੇ ਤੰਬੂ ਦੇ ਵਿੱਚ ਆਰਾਮ ਨਾਲ ਲੰਬੀਆਂ ਤਾਣੀਆਂ ਹੋਈਆਂ ਤੇ ਆਰਾਮ ਨਾਲ ਫੋਨ ਲੱਗੇ ਹੋਏ ਆਲੇ ਦੁਆਲੇ ਨੂੰ ਕਰਨ। ਬਈ ਵਿੱਕੀ ਆਪਣਾ ਟਹਿਲਣ ਲੱਗਿਆ ਹੋਇਆ, ਕਦੇ ਉਧਰ ਨੂੰ ਕਦੇ ਉਧਰ ਨੂੰ। ਮਿਸਤਰੀ ਵਿਚਾਰੇ ਆਪਣਾ ਸਮਾਨ ਸਮੂਨ ਇਕੱਠਾ ਕਰਦੇ ਫਿਰਦੇ ਤੇ ਜੇ ਮੈਂ ਕਹਿਤਾ ਰੋਟੀ ਖਾਂਦੇ ਤੇ ਇਹਨਾਂ ਨੇ ਕਹਿਣਾ ਰੋਟੀ ਖਾਂਦੇ ਤੇ ਅਸੀਂ ਤਾਂ ਫਿਰਦੇ ਤੇ। ਆ ਮਿਲਿਆ ਜੀ ਸੰਦੀਪ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇਹਨਾਂ ਦੀ ਹਾਲਤ ਦਾ ਪਤਾ ਲੱਗ ਜਾਣਾ ਵੀ ਇਹਨਾਂ ਨੇ ਕੋਈ ਕੰਮ ਕਰਿਆ ਸਵੇਰ ਦਾ ਕਿ ਨਹੀਂ ਕਰਿਆ।
ਕਿ ਨਹੀਂ ਕਰਿਆ। ਹਾਂ,
ਉਧਰ ਹਾਲਤ ਦਾ ਹੀ ਪਤਾ ਲੱਗ ਵੀ ਉਹਨੇ ਕਿੰਨਾ ਕੰਮ ਕਰਿਆ,
ਉਹਦਾ ਸਭ ਤੋਂ ਜ਼ਿਆਦਾ ਕੰਮ ਹੋਇਆ ਵਾ ਇਹ ਲੱਗਦਾ ਹੈ।
ਵੀ ਉਹ ਜ਼ਿਆਦਾ ਕੰਮ ਕਰਦੀ ਉੱਥੇ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ੍ਰੀ ਅਕਾਲ ਕੌਣ ਬੁਲਾਊ?
ਤੇ ਇਹ ਤਾਂ ਲੱਗੀ ਵੀ ਖੇਲਣ ਚ ਮਸਤ ਹੋਈ ਵੀ ਹੈ ਜੀ ਉਹਨੇ ਚ।
ਕੰਮ ਕਰਦੀ ਅਗਲੀ।
ਨਹੀਂ ਆਹ
ਕੰਮ ਲੱਗੀ ਵੀ ਕਰਨਾ ਕੰਮ।
ਤੁਸੀਂ ਆ ਕੇ
ਸਰਦਾਰ
ਮੇਰੀ ਗੱਲ ਉਹ ਨਹੀਂ ਹੈਗੀ ਵੀ ਜਿਹਨੇ ਕੰਮ ਕਰਨਾ ਹੁੰਦਾ ਜ਼ਰੂਰੀ ਨਹੀਂ ਵੀ ਉਹ ਵੀਡੀਓ 'ਚ ਦਿਖਾਉਣਾ ਹੀ ਹੈ।
ਬਹਿ ਗਏ।
ਹਾਂ, ਕਿਆ ਕੰਮ
ਕੰਮ ਆ ਕਹਿੰਦੀ ਮੈਂ ਕਰਦੀ
ਲੈ।
ਨਹੀਂ। ਉਧਰ ਦੇ ਲੈ ਸਰਦਾਰ ਜੀ, ਉਹ ਪਿੱਲਰਾਂ ਦੇ ਵਿੱਚ ਲੱਗ ਗਿਆ ਇੱਟਾਂ ਕੱਢਣ।
ਇਹਦੇ ਦਿਮਾਗ 'ਚ ਉੱਦਣ ਵਾਲੀ ਗੇਮ ਯਾਦ ਹੈ ਇਹਦੇ, ਉਹ ਗੀਟਰ ਖੇਲਦੀ ਆਪਣੇ ਆਪ 'ਚ ਇਹ।
ਹਾਂ ਹਾਂ,
ਹਾਂਜੀ,
ਹਾਂ
ਉਹ ਤਾਂ ਹੈ।
ਦਿਮਾਗ ਤਾਂ ਬਹੁਤ ਹੈ, ਬਾਪ ਮੰਗਣ ਜਦੇ ਗੱਲ ਬਦਲਾ ਲੈਂਦੇ ਆ, ਜਦੇ
ਹਾਂ ਹੂੰ
ਹਾਂ, ਮੈਨੂੰ ਹਾਸੀ ਆ ਗਈ ਜਦ ਮੈਂ ਕਿਹਾ, ਮੈਂ ਕਿਹਾ ਮਿਸਤਰੀ ਰੋਟੀ ਖਾਂਦੇ, ਮੈਨੂੰ ਨੀ ਕਹਿਣਾ ਉਹ ਰੋਟੀ ਖਾਂਦੇ ਤੇ ਅਸੀਂ ਫਿਰ ਕੰਮ ਕਿੱਕਣਾ ਕਰਦੇ।
ਜਦੇ।
ਪਰ ਠੀਕ ਹੈ, ਰੋਟੀ ਜਿੰਨਾ ਟਾਈਮ ਉਹਨਾਂ ਨੂੰ ਰੋਟੀ ਖਾਣੀ ਉਹਨਾਂ ਟਾਈਮ ਅਸੀਂ ਰੈਸਟ ਕਰ ਲੈਂਦੇ ਹਾਂ।
ਅਸੀਂ ਵੀ ਪੈ ਜਾਂਦੇ ਹਾਂ।
ਲੈ ਤੁਸੀਂ ਇੱਟਾਂ ਉੱਟਾਂ ਚੱਕਿਆ ਕਰੋ, ਵਾਲੇ ਦਿਨ ਸਮਾਨ ਚੱਕਿਆ ਕਰੋ।
ਅੱਛਾ ਜੀ, ਤੁਸੀਂ ਆਈਆਂ ਹੁਣ ਸ਼ੁਕਰ ਆ ਤੁਹਾਡਾ ਧੰਨ ਭਾਗ ਜੇ ਤੁਸੀਂ ਪਾਈਆ ਪਾਈਆ ਵਜਨ ਘਟਾ ਲੂੰਗੇ।
ਹਾਂ,
ਅੱਜ ਤੁਰ ਕੇ ਆ ਗਈਆਂ, ਜੇ ਤੁਰ ਕੇ ਆ ਗਈਆਂ ਤਾਂ ਗੱਲਾਂ ਲੱਗ ਗਈਆਂ ਸੁਣਾਉਣ ਮੈਨੂੰ।
ਅਸੀਂ ਤਾਂ ਤੁਹਾਨੂੰ ਦੇਖਣ ਆਏ ਤੇ ਵੀ ਕਿਆ ਕਰਦੇ ਆ। ਆ ਸਰਦਾਰ ਜੀ ਨੂੰ ਮਿਲੋ ਜੀ।
ਆਹੋ, ਕੰਮੇ
ਮੇਰੇ ਕੋਲ ਟਾਈਮ ਘੱਟ ਆ ਵੀ ਮਿਲਣੇ ਨੂੰ।
ਆ ਸਰਦਾਰ ਜੀ ਨੇ ਮਿਲਣਾ ਨਹੀਂ ਹੁਣ, ਟਾਈਮ ਬਹੁਤ ਘੱਟ ਆ।
ਬਹੁਤ ਆ। ਪਹਿਲਾਂ ਪਏ ਤੇ ਜਦ ਨਹੀਂ ਤਾਂ ਟਾਈਮ ਘੱਟ।
ਹਾਂ,
ਅੱਛਾ ਦੇਖੋ ਗੱਲ ਆਏ ਆ। ਹਾਂ ਮੇਰੇ ਪੁੱਤ, ਹਾਏ ਕਿਆ ਲੈ ਲੈ ਮੇਰੇ ਪੁੱਤ, ਮਿੱਠੀ ਬਾਰੀ ਕਰੇ ਪਹਿਲਾਂ ਪਾਪਾ ਨੂੰ ਥੋੜੀ ਜਿਹੀ ਇੱਕ। ਆਏ ਮੇਰਾ ਸੋਹਣਾ ਕਾਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
ਲੈ ਲੈ ਲੈ,
ਦੇਖੋ ਜੀ ਗੱਲ ਹੈ, ਲੈ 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 ਦੋ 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 ਗੱਲ ਨਹੀਂ, ਗੱਲਾਂ ਹੈਗੀਆਂ ਇਦਾਂ ਬਈ।
ਕੰਮ ਆ ਕਹਿੰਦੀ
ਹੁਣ ਸਾਡੀ ਵੀਡੀਓ ਵਿੱਚ ਥੋੜਾ ਥੋੜਾ ਫਰਕ ਲੱਗ ਗਿਆ ਪੈਣ, ਸਾਡੀ ਵੀਡੀਓ ਥੋੜੀ ਥੋੜੀ ਬਨਾਵਟੀ ਜਿਹੀ ਲੱਗ ਗਈ ਬਣਨ, ਮੈਨੂੰ ਆਪ ਨੂੰ ਮਹਿਸੂਸ ਹੁੰਦਾ
ਕਾਤੇ। ਅੱਛਾ,
ਹੁੰਦਾ ਫਿਰ ਜਾਣੀ ਕਿ ਤੁਸੀਂ ਕੰਮ ਨਹੀਂ ਕਰਦੇ।
ਹੈ ਵੀ ਬਨਾਵਟੀ ਦਾ ਮਤਲਬ ਇਹ, ਚੱਲ ਹਾਂ ਤੂੰ ਕਹਿ ਸਕਦੀ ਹੈ ਕੁਝ ਵੀ ਕਹਿ ਸਕਦੀ ਹੈ।
ਸਮਝਦਾ ਲਈ ਇਸ਼ਾਰਾ ਕਾਫੀ।
ਬਨਾਵਟੀ ਦਾ ਮਤਲਬ ਇੱਥੇ ਇਹ ਖੜ ਜਾਂਦਾ ਵੀ ਤੁਸੀਂ ਘਰ ਤੇ ਚੱਲੀਆਂ ਤਾਂ ਜ਼ਰੂਰ ਆ।
ਹਾਂ।
ਜਦੋਂ ਤੁਸੀਂ ਘਰ ਤੇ ਚੱਲੀਆਂ,
ਇਹਨੇ ਕਹਿਣਾ ਚਾਹ ਲਿਆਉਣੀ ਆ।
ਜਦ ਤੁਸੀਂ ਘਰ ਤੇ ਚੱਲੀਆਂ,
ਹਾਂ, ਚੱਲੀਆਂ ਚੱਲੀਆਂ ਹੀ ਦੀਆਂ
ਤੁਰੀਆਂ,
ਚੱਲ ਪਈਆਂ।
ਤੁਰੀਆਂ।
ਉਸ ਸਮੇਂ ਵਿੱਕੀ ਘਰਾਂ ਦਾ
ਹਾਂ, ਆਟਾ ਧਰਨਗੇ ਹਿੱਟ ਚੱਕੀ ਚ।
ਹਾਂ
ਆ ਗਿਆ ਤਾਂ ਮੈਂ ਤਾਂ ਇੱਥੇ ਹੀ ਫਿਰਦਾ ਦੇਖੀ।
ਕੰਮ ਆ ਇੱਕ ਮਿੰਟ, ਕੰਮ ਦੀ ਗੱਲ ਚੱਲੀ।
ਸੱਚਾਈ ਆ ਜਿਹੜੀ ਗੱਲ ਦੀ।
ਇਹ ਟਹਿਲਦਾ ਫਿਰਦਾ ਹੈ।
ਹਾਂ, ਠੀਕ ਹੈ ਵੀ ਮਤਲਬ ਕੰਮ ਦੀ ਗੱਲ ਚੱਲੀ।
ਹਾਂ।
ਜਦੋਂ ਤੁਸੀਂ ਉਰੇ ਆਈਆਂ, ਵਾਕਈ ਮੈਂ ਝੁੰਗੀ ਦੇ ਵਿੱਚ ਤਾਂ, ਤੇ ਜਦ ਤੁਸੀਂ ਰਸਤੇ ਦੇ ਵਿੱਚ ਆ ਰਹੀਆਂ ਤੀਆਂ, ਤੁਸੀਂ ਵਿੱਕੀ ਦੇ ਫੋਨ ਕਰਕੇ ਗੱਡੀ ਮੰਗਾਈ।
ਹਾਂ। ਹਾਂ, ਕਿਣੀਆਂ ਆ ਗਈ ਤੇ ਮੀਂਹ ਆ ਗਿਆ ਤਾਂ ਭਿੱਜਣਾ ਤਾਂ ਸੀ।
ਆਹ ਬਸ ਠੀਕ ਹੈ।
ਇੱਕ ਕੱਪੜੇ ਬਾਹਰ ਧੋਤੇ ਪਏ ਤੇ।
ਜਾਣੀ ਕਹਿਣ ਦਾ ਭਾਵ ਇਹ ਹੈ ਵੀ ਤੁਹਾਨੂੰ ਮੀਂਹ ਲੱਗਦਾ ਤਾਂ, ਮੈਨੂੰ ਨਹੀਂ ਤਾਂ ਲੱਗਦਾ ਜੇ ਮੈਂ ਝੁੰਗੀ 'ਚ ਚਲੇ ਗਿਆ ਤਾਂ।
ਤੁਸੀਂ ਐਡਾ ਬੜਾ ਕੋਟ ਤਾਂ ਪਾਇਆ ਵਾ ਤਾਂ।
ਨਹੀਂ, ਮੇਰੀ ਗੱਲ ਦਾ ਜਵਾਬ ਚਾਹੀਦਾ ਮੈਨੂੰ ਇਹਦਾ।
ਮੇਨ ਗੱਲ ਮੇਨ ਗੱਲ ਇਹ ਹੈ, ਜਦ ਅਸੀਂ ਆਈਆਂ, ਸਾਨੂੰ ਸਾਡਾ ਜਿਹੜਾ ਸਹੁਰਾ ਸਾਹਿਬ ਪਾਪਾ ਜੀ, ਉਹ
ਹਾਂ, ਉਹ
ਬਾਹਰ ਬੈਠੇ ਤੇ।
ਕੁਰਸੀ ਤੇ ਬਾਹਰ ਬੈਠੇ ਤੇ, ਇਸ ਟਾਈਮ ਮੀਂਹ ਪੈਂਦਾ ਨਹੀਂ ਤਾਂ ਸਮਝੋ ਜੀ ਪਾਪਾ ਜੀ ਤੇ ਨਹੀਂ ਤਾਂ ਵੀ।
ਹਾਂ, ਠੀਕ ਹੈ, ਡਨ ਡਨ, ਸਹੀ ਗੱਲ ਹੈ।
ਜਦ ਪਾਪਾ ਜੀ ਬੈਠੇ ਤੇ ਤਾਂ ਸਮਝੋ ਮੀਂਹ ਪੈਂਦਾ ਨਹੀਂ। ਜੇ ਪਾਪਾ ਜੀ।
ਜਿਸ ਸਮੇਂ ਮੀਂਹ ਪੈਂਦਾ ਤਾ, ਉਸ ਸਮੇਂ ਪਾਪਾ ਜੀ ਨੇ ਉਹ ਪਰਲੇ ਪਾਸੇ ਨਾ ਉਹ ਲਾਇਆ ਉਹਨਾਂ ਨੇ ਵੀ ਬਾਛੜ ਆ ਕੇ ਕਿਤੇ ਅੰਦਰ ਉਹ ਨਾ ਵੜ ਜਾਵੇ ਪਾਣੀ, ਜਿੱਥੇ ਸੀਮਿੰਟ ਪਿਆ।
ਹੂੰ।
ਉਹ ਉੱਥੇ ਦੇ ਲਾ ਕੇ ਇੱਧਰ ਨੂੰ ਨਿਕਲਦੇ, ਮੀਂਹ ਮੀਂਹ ਵੀ ਹੁੰਦਾ, ਇੱਧਰਲੇ ਪਾਸੇ ਵੜ ਗਿਆ ਆ ਕੇ।
ਹੂੰ।
ਇਹਨਾਂ ਨੂੰ ਮੀਂਹ ਬਾਹਰ ਹਟ ਗਿਆ। ਗਾਹਾਂ ਉਹ ਜਿਹੜੇ ਆ ਦੇਖੋ, ਉਹ ਟੋਟੇ ਧਰੇ ਹੋਏ ਆ।
ਹੂੰ।
ਹੂੰ।
ਉਹ ਟੋਟੇ ਧਰੇ ਮਿਸਤਰੀਆਂ ਨੇ, ਜਾਂ ਮਹਾ ਮਿਸਤਰੀ ਟੋਟੇ ਲਾ ਕੇ ਧਰਨ। ਮਹਾ ਵੀ ਮੈਂ ਹੁਣ ਇਹਨਾਂ ਦਾ ਕੰਮ ਬੰਦ ਹੋ ਗਿਆ, ਹੁਣ ਥੋੜਾ ਟਾਈਮ ਮੈਂ ਆਰਾਮ ਹੀ ਕਰ ਲੈਂਦਾ ਬੈਠ ਕੇ। ਤੁਹਾਡੇ ਕੋਲ ਬਸ ਇਹਨਾਂ ਨੇ ਮਾਰ ਲਿਆ ਛਾਪਾ ਆ ਕੇ। ਇਹਨਾਂ ਦੇ ਛਾਪੇ ਦੇ ਅਕੋਰਡਿੰਗ ਤਾਂ ਅਸੀਂ ਪਏ ਹੀ ਐ।
ਛਾਪਾ ਲੈ। ਜਿਹੜੀ ਗੱਲ ਅਸੀਂ ਦੇਖ ਲਈ ਅੱਖੀਂ, ਉਹਦੇ ਪਰ ਅਸੀਂ ਫੋਕਸ ਕਰਾਂਗੇ ਵੀ ਪਏ ਆ।
ਹਾਂ, ਕੋਈ
ਫੇਰ ਤੁਸੀਂ ਆਪਣੇ ਮੂੰਹ ਤੇ ਹੀ ਗਣਾਉਂਦੇ ਆ ਵੀ
ਹਾਂ।
ਜਿਵੇਂ ਨਾ,
ਵਿੱਕੀ ਆਟਾ ਧਰਨ ਗਿਆ ਪਤਾ ਕੰਮ ਦੀ ਗੱਲ। ਇਹਨਾਂ ਕਹਿੰਦੇ ਵੀ ਕੰਮ ਨਹੀਂ ਕਰਦੇ ਤੇ ਪਏ ਜਾਂਦੇ ਵਿਹਲੇ, ਫਲਾਣਾ ਟਿਮਕਾ, ਜਿਹੜੀਆਂ ਇੰਨੀਆਂ ਗੱਲਾਂ ਮਾਰੀਆਂ ਕਹਿਣ ਦਾ ਭਾਵੇਂ ਉਹਨਾਂ ਦਾ ਜਵਾਬ ਇਹਨਾਂ ਦੇ ਮੂੰਹ ਤੇ ਹੀ ਦਵਾਇਆ।
ਸੁਣੋ ਸੁਣੋ ਸੁਣੋ, ਕੰਮ ਲੈ
ਹਾਂ, ਬੋਲ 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 ਬੋਲ।
ਆ ਕਹਿੰਦੀ ਕੰਮ ਹੈ, ਲੈ ਆ ਦੱਸਦੀ, ਕਹਿੰਦੀ ਕੰਮ ਹੈ,
ਸੁਣੋ, ਗੱਲ ਤਾਂ ਸੁਣੋ।
ਕੰਮ
ਹਾਂ
ਕਹਿਣ
ਆਹ ਇਹ ਕੰਮ।
ਕੰਮ
ਦਾ ਭਾਵ ਇਹ ਹੈ
ਹਾਂ,
ਕੰਮ।
ਵੀ ਜਦ ਅਸੀਂ ਤੁਹਾਨੂੰ ਘਰੇ ਦਿਖਦੀ, ਅਸੀਂ ਕਿਤੇ ਪਈਆਂ ਹੀ ਰਹਿੰਦੀਆਂ, ਤੁਹਾਨੂੰ ਸਾਡੇ ਕੰਮ ਦਿਖਦੇ?
ਮੈਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਵੀ ਤੁਸੀਂ ਕੰਮ ਨਹੀਂ ਕਰਦੀਆਂ। ਤੁਸੀਂ
ਲੈ ਗੱਲ
ਹਾਂ
ਪੰਗਾ ਹੁਣ ਛੇੜਿਆ ਬਗੈਰ ਮਤਲਬ ਤੇ।
ਦੇਖ, ਸਾਨੂੰ ਛੇੜਨਾ ਨਹੀਂ ਆਉਂਦਾ, ਸਾਨੂੰ ਸੁਣਾਉਣਾ ਆਉਂਦਾ ਵੀ ਸਾਨੂੰ ਵੀ ਸਾਰਾ ਦਿਨ ਕੰਮ ਹੁੰਦੇ ਆ ਘਰ ਚ, ਅਸੀਂ ਵੀ ਨਹੀਂ ਵਿਹਲੀਆਂ ਰਹਿੰਦੀਆਂ।
ਹਾਂ ਹਾਂ, ਇਹ ਵੀ ਗੱਲ ਆ।
ਕੰਮ ਦੀ ਸਭ ਦੀ ਕਦਰ ਕਰਨੀ ਚਾਹੀਦੀ ਹੈ।
ਜੇ ਹੁਣ ਤੁਸੀਂ ਆਪਾਂ ਬਣੀ ਬਣਾਈ ਰੋਟੀ ਪਾਣੀ ਖਾਂਦੇ ਆ ਤਾਂ ਇਹ ਬਣਾਏ ਤੇ ਹੀ ਬਣਦੀ ਉਹ ਵੀ।
ਸਫਾਈ ਕਰੇ ਤੇ ਹੀ ਕੱਪੜੇ ਧੋਤੇ ਹੋਏ ਮਿਲਦੇ ਆ।
ਹੂੰ।
ਅੱਛਾ, ਹੁਣ ਮੇਰੀ ਗੱਲ ਸੁਣੋ। ਰਾਤ ਕਿਰਨ ਭੈਣ ਦਾ ਫੋਨ ਆਇਆ ਤਾ
ਹਾਂ,
ਹੈ, ਉਹਨੇ ਸੰਦੀਪ ਦੇ ਇਲਾਜ ਬਾਰੇ ਵੀ ਕਿਹਾ ਵੀ ਸਵਾਰ ਕੇ ਇਲਾਜ ਕਰਾ।
ਠੀਕ ਹੈ।
ਉਹਨੇ ਮੈਨੂੰ ਉਹਨੇ ਸਾਰੀਆਂ ਗੱਲਾਂ ਸਮਝਾਤੀਆਂ ਵੀ ਜਿਹੜੀ ਲੇਡੀਜ਼ ਹੁੰਦੀ ਹੈ, ਵੀ ਸਾਡੇ ਘਰ ਦੇ 8 ਮੈਂਬਰ ਹੈ, ਜਿਹਦੇ 'ਚ ਸਾਡੇ ਜਵਾਕ ਹੈਗੇ ਘਰ ਤੇ ਅਸੀਂ ਤਿਆਰ ਕਰਕੇ ਤੋਰਨੇ ਆ, ਵੀ 2-3 ਜਣੇ ਸਾਡੇ ਘਰ ਤੇ ਕੰਮ ਜਾਂਦੇ ਆ, ਉਹਨਾਂ ਦੀ 3 ਟਾਈਮ ਦਾ ਰਾਸ਼ਨ ਪਾਣੀ ਨਾਲ ਭੇਜਣਾ, ਹੋਰ ਘਰ ਦਾ ਕੱਪੜਾ, ਇਹ ਵੋ ਅਮਕਾ ਢਿਮਕਾ।
ਹੂੰ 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 ਹੂੰ। ਬਹੁਤ ਕੰਮ ਆ ਗਏ। ਹੂੰ,
ਬਹੁਤ ਕੰਮ ਆ।
ਬੇਸ਼ੱਕ ਕਹਿੰਦੀ ਵੀ ਸਾਡਾ ਕੰਮ ਹਾਰਡ ਵਰਕਿੰਗ ਨਹੀਂ ਹੈਗਾ, ਵੀ ਹਾਰਡ ਵਰਕਿੰਗ ਤੁਸੀਂ ਚਾਹੇ ਵੀ ਜਿੱਕਣਾ ਵੀ ਮੈਂ ਵਿੱਕੀ ਬਾਹਰ ਕਰਦੇ ਵੀ ਹਾਰਡ ਵਰਕਿੰਗ ਤੁਸੀਂ ਕਰਦੇ ਹੋਵੋਗੇ, ਪਰ ਤੁਹਾਨੂੰ ਹਾਰਡ ਵਰਕਿੰਗ ਕਰਨ ਜੋਗਾ ਕਰਦਾ ਕੌਣ ਹੈ?
ਸਹੀ ਗੱਲ ਆ ਮੈਂ। ਹਾਂ, ਅਸੀਂ ਸਮਝ ਗਏ। ਹਾਂ, ਅਸੀਂ। Thank you ਕਿਰਨ ਭੈਣ, thank you, thank you,
ਮੁੱਛਾਂ ਤਾਂ ਐਂ ਤੇਰੇ ਮੁੱਛਾਂ ਨੂੰ ਵੱਟ ਦਿੰਦੀ ਆ।
thank you, thank you.
ਉਹਨੇ ਜਿਹੜੀ ਗੱਲ ਕਰੀ ਹੈ ਬਿਲਕੁਲ ਸਹੀ ਕਰੀ ਹੈ ਗੱਲ,
ਹਾਂ,
ਪਰੌਂਠੇ ਐਂ
ਐਦਾਂ ਦੀ ਗੱਲ ਨਹੀਂ ਹੈਗੀ
ਵੀ ਤੁਹਾਡੇ 'ਚ ਤਾਕਤ ਕੌਣ ਲਿਆਉਂਦਾ?
ਨਹੀਂ ਬਣਦੇ,
ਵੀ ਉਹ ਕਿਵੇਂ ਕਰਕੇ ਤਿਆਰ ਕਰਕੇ ਭੇਜੇ, ਵੀ ਤੁਸੀਂ ਸੰਤੁਸ਼ਟ ਹੈ ਵੀ ਜੇ ਤੁਸੀਂ ਇੱਕ ਦਿਨ ਕੰਮ ਪਰ ਚਲੇ ਗਏ, ਮੁੜ ਕੇ ਆ ਕੇ ਸਾਨੂੰ ਰੋਟੀ ਵੀ ਪਕਾਉਣੀ ਪੈ ਗਈ, ਕੱਪੜੇ ਵੀ ਧੋਣੇ ਪੈ ਗਏ, ਦੂਏ ਦਿਨ ਤੁਹਾਡਾ ਅੱਧੇ ਮੱਚ ਜੇ ਮਰ ਜਾਣੇ, ਤੁਹਾਡੇ ਕੰਮ ਪਰ ਨਹੀਂ
ਪਰੌਂਠੇ ਐਂ ਨਹੀਂ ਬਣਦੇ।
ਹਾਂ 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 ਹਾਂ
ਜਾਣਾ। ਇਹ ਗੱਲ ਮੈਂ ਠੀਕ ਹੈ, ਪਰ ਇਹ ਗੱਲਾਂ ਨੂੰ ਲੈ ਕੇ ਨਾ ਹੁਣ ਤੁਸੀਂ ਚਾਵਲ ਨਾ ਨਾ ਜਾਇਓ ਹੁਣ।
ਚਾਵਲ ਦੀਆਂ ਨਹੀਂ, ਸਾਨੂੰ ਚਾਵਲ ਨਾ ਆਉਂਦਾ ਹੀ ਨਹੀਂ। ਥੋੜੀ ਹਵਾ ਚੁੜਨਾ ਤਾਂ ਆਉਂਦਾ, ਚਾਵਲ ਨਾ ਨਹੀਂ ਆਉਂਦਾ।
ਹਾਂ। ਬਈ ਗੱਲ ਕਹੀ ਕਰਨ ਭੈਣ ਨੇ 16 ਨੇ, ਉਹ ਕਿੱਕਣਾ ਨਾ ਚਾਵਲ ਜੀ ਸੀ।
ਐ ਦੇਖੀ ਆ ਫੁਕਰੀ, ਆ ਫੁਕਰੀ, ਆ ਫੁਕਰੀ।
ਨਾਲ ਫੁਕਰੀ ਕੋਈ ਨਹੀਂ, ਮੈਂ ਤਾਂ ਜੀ ਇਹਦਾ ਧੰਨਵਾਦ ਕਰਨਾ ਵੀ ਸ਼ਾਬਾਸ਼।
ਹਾਏ ਇੱਥੇ ਨਾ ਮਾਰੇ,
ਹਾਏ ਹਾਏ ਹਾਏ, ਦਰਦ ਦਰਦ ਮੇਰੇ ਹੋਣ ਲੱਗ ਗਿਆ।
ਅੱਜ ਤਾਂ ਮੈਨੂੰ ਪਰੌਂਠੇ ਨਹੀਂ ਖਿਲਾਏ।
ਇੱਥੇ ਮਾਰ ਲੈ।
ਸ਼ਾਬਾਸ਼।
ਤੂੰ ਮੈਨੂੰ ਇਹ ਦੱਸ ਵੀ ਅੱਜ ਮੈਂ ਪ੍ਰਸ਼ਾਦਾ ਕਿੰਨੇ ਵਜੇ ਛਕਿਆ? ਅੱਗੇ ਤਾਂ ਮੈਂ 8 ਵਜੇ ਛਕ ਲੈਂਦਾ।
ਅੱਜ ਮੈਂ ਮੰਨਦੀ ਆ ਮੇਰੇ ਘਰ ਵਾਲੀ ਨੇ ਅੱਜ 12 ਵਜੇ ਰੋਟੀ ਛਕੀ ਹੈ, ਜਿਹੜੇ ਟਾਈਮ ਉਹਦੀ ਘਰ ਵਾਲੀ ਛਕਦੀ ਹੈ।
ਹਾਂ
ਹਾਂ, ਨਹੀਂ ਨਹੀਂ, ਖੜ ਜਾ ਖੜ ਜਾ, ਸਵਾਲ ਦਾ ਮੈਂ ਜਵਾਬ ਦਿੰਦੀ ਹਾਂ।
ਹਾਂ ਹਾਂ,
ਤੈਨੂੰ ਫੋਨ ਕਰਕੇ ਤਾਂ ਹੀ ਬੁਲਾਇਆ ਤਾਂ ਵੀ ਰੋਟੀ ਖਾ ਲੈ, ਭੁੱਖਾ ਫਿਰਦਾ।
ਮੈਂ ਪਹਿਲਾਂ ਫੋਨ ਕਰਿਆ, ਵੀ ਮੇਰਾ ਪ੍ਰਸ਼ਾਦਾ ਉਰੇ ਨੂੰ ਭੇਜ ਦਿਓ
ਜੇ ਫਿਕਰ ਆ। ਹਾਂ ਮੈਂ ਕਰਿਆ।
ਇਹਨੇ ਕਰਿਆ ਏ, ਇਹਨੇ ਕਰਿਆ
ਕਿੱਥੇ ਫੋਨ ਮੇਰਾ? ਮੇਰਾ ਫੋਨ ਦਿੱਤਾ ਜਾਵੇ,
ਨਾ।
ਵਿੱਕੀ, ਇਹਨੇ ਕਰਿਆ, ਸੰਦੀਪ ਨੇ ਕਰਿਆ।
ਟਾਈਮ ਨੋਟ ਕੀਤਾ।
ਮੈਂ ਪਹਿਲਾਂ ਫੋਨ ਕਰਿਆ ਵੀ ਮੇਰਾ ਪ੍ਰਸ਼ਾਦਾ, ਤੈਂ ਕਿਹਾ, ਇੱਕ ਮਿੰਟ ਮੇਰੀ ਗੱਲ ਸੁਣ, ਤੈਨੂੰ ਮੈਂ ਬਈ ਪ੍ਰਸ਼ਾਦਾ ਭੇਜ ਦੇ ਮੇਰੇ, ਤੂੰ ਕਹਿੰਦੀ ਨਹੀਂ ਵੀਰ ਜੀ ਤਾਂ ਚਾਹ ਲੈ ਕੇ ਲਾਂਗੇ, ਤੁਸੀਂ ਘਰੇ ਆ ਕੇ ਛਕ ਲਓ ਰੋਟੀ।
ਪਹਿਲਾਂ ਮੈਂ ਕਰਿਆ। ਹਾਂ ਫਿਰ ਠੀਕ ਹੈ, ਫਿਰ ਘਰੇ ਆ ਕੇ
ਫੇਰ ਇਹਦਾ ਮਤਲਬ ਤੈਨੂੰ ਮੈਂ ਕਿਹਾ ਹੋਊਗਾ ਵੀ ਹਾਂ ਵੀ ਪ੍ਰਸ਼ਾਦਾ ਭੇਜ ਦੇ ਮੇਰਾ।
ਉਹ ਨਹੀਂ, ਇਹ ਸੰਦੀਪ ਤੈਂ ਫੋਨ ਕਰਿਆ ਪਹਿਲਾਂ।
ਸੁਣੋ ਮੇਰੀ ਗੱਲ, ਪਹਿਲਾਂ ਮੈਂ ਤੁਹਾਨੂੰ ਫੋਨ ਕਰਿਆ ਵੀ ਤੁਹਾਡੇ ਪ੍ਰਸ਼ਾਦੇ ਦਾ ਕਿਆ ਕਰੋ, ਠੀਕ ਹੈ?
ਤੈਂ ਕਿਹਾ ਵੀ ਹਾਂ
ਤੁਸੀਂ ਕਹਿੰਦੇ ਵੀ ਮੇਰਾ ਵੀਰ ਜੀ ਕੋ ਭੇਜ ਦਿਓ। ਉਹ ਤੋਂ ਬਾਅਦ ਮੈਂ ਕਿਹਾ ਪਾਪਾ ਜੀ ਦਾ ਪ੍ਰਸ਼ਾਦਾ, ਠੀਕ ਹੈ?
ਹਾਂਜੀ, ਇਹ ਜਿੱਕਣਾ ਕਹਿੰਦੀ ਸਹੀ ਹੈ ਜੀ, ਮੈਂ ਉਂਗਲੀਆਂ ਬਚਾਉਣੀਆਂ ਆਪਣੀਆਂ।
ਪਾਪਾ ਜੀ ਦਾ ਕਹਿਤਾ ਵੀ ਪਾਪਾ ਜੀ ਨੂੰ ਫੋਨ ਕਰਾਂ। ਮੈਂ ਪਾਪਾ ਜੀ ਨੂੰ ਫੋਨ ਕਰਿਆ, ਪਾਪਾ ਜੀ ਕਹਿੰਦੇ ਮੈਂ ਘਰੇ ਆ ਕੇ ਛਕ ਲੈਣਾ ਭਾਈ, ਠੀਕ ਹੈ, ਗੱਲ ਖਤਮ।
ਹਾਂ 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 ਹਾਂ, ਬਸ ਠੀਕ ਹੈ ਜੀ, ਓਕੇ ਜੀ,
ਫਿਰ ਤੁਸੀਂ ਕਿਹਾ ਦੁਬਾਰਾ ਮੈਂ ਤੁਹਾਨੂੰ ਫੋਨ ਆਇਆ ਤੁਹਾਡਾ ਵੀ ਕੀ ਬਣਿਆ, ਮੈਂ ਕਿਹਾ ਵੀਰ ਜੀ ਚਲੇ ਗਏ ਜੀ, ਤੁਸੀਂ ਘਰੇ ਆ ਕੇ ਪ੍ਰਸ਼ਾਦਾ ਛਕ ਲਿਓ,
ਹਾਂਜੀ। ਮੈਂ ਤਾਂ ਸਵੇਰੇ 6 ਵਜੇ ਰੋਟੀ ਖਾ ਲਈ ਤੀ ਜੀ, ਮੈਂ
ਇਹ ਰਹਿਣ ਦੇ।
ਠੀਕ ਹੈ? ਉਹ ਤੋਂ ਬਾਅਦ ਦੀ ਗੱਲ ਸੁਣੋ, ਠੀਕ ਹੈ?
ਕੁਝ ਨਹੀਂ ਕਰਿਆ ਜੀ।
ਫਿਰ ਤੁਸੀਂ ਕਿਹਾ ਪਾਪਾ ਜੀ ਦੇ ਵੀ ਪ੍ਰਸ਼ਾਦਾ ਬੰਨ ਦੋ, ਫਿਰ ਮੈਂ ਬੰਨਤਾ, ਰੋਟੀ ਤਾਂ ਖਾ ਲਈ ਤੀ, ਖਾ ਲਈ ਨਾ ਰੋਟੀ, ਭੁੱਖ ਤਾਂ ਨਹੀਂ ਗਈ।
ਆਲੂ ਕਹਿੰਦੇ ਭਰਿੰਡਾਂ ਦਾ ਖੱਖਰ ਛੇੜਨਾ, ਆਲੂ ਕਹਿੰਦੇ ਭਰਿੰਡਾਂ ਦਾ ਖੱਖਰ ਛੇੜਨਾ।
ਰੀਤ ਨੇ ਹੁਣ ਖੱਖਰ ਖੱਖਰ ਕਰਨ ਲੱਗ ਜਾਣਾ।
ਹਾਂ, ਉਹ ਅਸੀਂ ਮਿੱਟੀ ਕੱਢੀ ਜਾਂਦੇ ਟੋਇਆਂ ਚੋਂ, ਪਾਈ ਜਾਂਦੀ ਹੈ।
ਹਾਂ, ਕਿਆ ਮਾਮਾ?
ਲੈ
ਜਸਮੀਨ ਨੇ ਕਿੰਨੀ ਇੱਟਾਂ ਕੱਢੀਆਂ ਦੇਖਾਂਗੇ ਨਾ। 1 2 3 4 5 6 7 10, 10 ਇੱਟਾਂ ਕੱਢਤੀਆਂ ਜਸਮੀਨ ਨੇ।
ਹਾਂ, ਸਾਰੀਆਂ ਜੈਸਮੀਨ ਨੇ ਕੱਢੀਆਂ।
ਇਹ ਵੀ ਕੰਮ ਕਰਨ ਵਾਲਾ ਤਾਂ ਟੋਇਆਂ ਦਾ ਨਾ ਪਾਣੀ ਤਾਂ ਸੁੱਕ ਗਿਆ, ਹੁਣ ਇਹਨਾਂ ਪਰ ਮਿੱਟੀ ਪਾ ਕੇ ਫਰਮੇ ਖੜੇ ਹੋ ਜਾਊਗੇ ਉੱਪਰ।
ਹਾਂ ਠੀਕ,
ਫਰਮੇ ਕਿਆ ਹੁੰਦੇ ਆ?
ਇਹ ਕੰਮ ਵੀ ਫਰਮੇ ਉਹ ਜਿਹੜੇ ਪਏ ਆ ਇਹਨਾਂ ਦੇ ਆਲੇ ਦੁਆਲੇ ਲੋਹੇ ਦੇ ਉਹ ਖੜੇ ਕਰਨੀ ਆਪਾਂ ਨੇ, ਐਨ ਚੌਕਟੇ ਬਣਾ ਕੇ ਵਿੱਚ ਬਜਰੀ ਭਰ ਦੇਣੀ, ਫਿਰ ਇਹ ਬਣ ਜਾਣਾ ਕੰਕਰੀਟ RCC।
ਲੈਂਟਰ ਜਿਹਾ ਬਣ ਜਵੇ। ਹਾਂ, ਲੈਂਟਰ ਬਣਾਉਣਾ।
ਕਿਆ ਹੁੰਦਾ ਹੈ?
RCC ਦੀ ਫੁੱਲ ਫਾਰਮ ਹੁਣ ਪਤਾ ਨਹੀਂ ਕਿਆ ਹੋਣਾ।
ਬਾਈ ਨੂੰ ਪਤਾ ਹੈ।
ਆ ਚੱਕ ਤੂੰ ਮੜ ਜੀ, RCC ਬਾਅਦ ਚ ਬਣਾਉਂਗੇ ਜੀ। ਹਾਂ
RCC ਦੀ ਫੁੱਲ ਫਾਰਮ ਹੁਣ ਪਤਾ ਨਹੀਂ।
ਕੰਮ ਕਰ, ਕੰਮ ਕਰ, ਆਰਸੀ ਬਾਤ ਬਣਾਈ ਹੁਣ ਤੂੰ।
ਅੱਛਾ
ਸੋ ਤੂੰ ਵੀ ਚੱਕ ਦੇ ਦੋ।
ਨਾਲ ਹਿੱਲਦਾ ਇਹ।
ਹੈਂ, ਚੱਕ ਦੇ
ਇਹ ਤਾਂ ਹਿੱਲੀ ਜਾਊ।
ਲੈ ਲੈ ਵਿੱਕੀ, ਮੈਂ ਫੜ ਲਵਾਂ, ਹਿੱਲਦਾ।
ਦੇਖਿਓ ਕਰਨਾ ਜਾਵੇ।
ਸੂਈ, ਚੱਕ ਆ।
ਲੈ ਵਿੱਕੀ ਫੜ, ਮੈਂ ਆ ਫੜਿਆ ਵਾ, ਗਿਰੂਗਾ।
ਆ ਚੱਕ ਤੂੰ, ਇਹਨੂੰ ਛੱਡ ਦੇ। ਆ ਚੱਕੀ, ਚੱਕ ਚੱਕ।
ਉਹ ਛੱਡ ਦੋ ਉਹਨੂੰ ਤੁਸੀਂ। ਹਾਂ ਯਾਰ, ਪੱਟ ਨਹੀਂ ਹੋ ਜਵਾਰ। ਉਹ ਕਿੱਥੇ ਨਾਨੀ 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 ਲੱਗੀ ਕਰਨਾ ਹੁਣ, ਨਾਨੀ ਕਿੱਥੇ ਜ਼ਿਆਦਾ ਗਈ?
ਆ ਚੱਕ, ਆ ਚੱਕ ਇਹ ਸੁਖਵੀਰ।
ਲਿਬੜ ਕਿਵੇਂ ਗਈ ਸਾਰੀ, ਉਹ ਲਿਬੜ ਗਈ।
ਉਹ ਬਸ ਗਾਰੇ ਨਾਲ ਲਿਬੜਦੀਆਂ।
ਹਾਂ,
ਹਾਏ ਰੱਬਾ,
ਜਾ ਕੇ ਨਲਾਉਣੀ ਪੈਣੀ।
ਇਹ ਗੰਨਾ ਚੂਪਣਾ ਵਿੱਕੀ ਸੰਦੀਪ ਤੇਰੇ
ਸ਼ੂਗਰ ਆ ਚਾ।
ਸ਼ੂਗਰ ਤਾਂ ਹੈਗਾ, ਸ਼ੂਗਰ ਤੇ
ਮਾਮੀ ਚੂਕਰਦੀ।
ਸੰਦੀਪ ਜੀ ਨੂੰ ਆ, ਵੀਰ ਜੀ ਨੂੰ ਵੀ ਤਾਂ ਆਹੀ ਗੱਲ ਕਹਿੰਦੇ ਆਪਾਂ, ਸ਼ੂਗਰ ਆ।
ਬਚੋ।
ਮੈਂ ਤਾਂ ਭਾਈ ਗੰਨਾ ਲੈ ਕੇ ਆਉਂਦੀ ਆ ਸੰਦੀਪ ਤੇਰੇ।
ਇਹ ਗੰਨਾ ਤੁਹਾਡਾ ਚੂਪਣ ਲਾਇਕ ਨਹੀਂ ਹੈਗਾ, ਇਹ ਕੈੜਾ ਹੈ ਗੰਨਾ।
ਆ ਜਾਓ ਮੁੜਿਓ।
ਆਹ ਪੁੱਤ, ਡੈਡੀ ਜੀ, ਡੈਡੀ, ਡੈਡੀ ਜੀ, ਲੈ ਮੈਨੂੰ ਦੇ ਦੇ ਆ, ਡੈਡੀ ਜੀ ਦੇ ਦੇ ਮੈਨੂੰ।
ਨਹੀਂ, ਸਾਡੇ ਤਾਂ ਵਿੱਕੀ ਦਾ ਇੰਨਾ ਬੁਰਾ
ਅੱਛਾ ਪਾਉਣੀ ਆ ਔਰ ਦੇ ਤਾਂ ਮੈਂ ਕੱਢਦਾ
ਕੰਮ ਬਹੁਤ, ਕੰਮ ਬਹੁਤ ਆ ਕੁੜੀ ਨੂੰ।
ਇਹ ਸੰਦੀਪ, ਮੈਂ ਮੁੜ ਕੇ ਆਈ ਆ। ਸਾਡੇ ਵਿੱਕੀ ਦਾ ਇੰਨਾ ਬੁਰਾ ਹਾਲ ਆ ਨਾ, ਨਿਆਣਿਆਂ ਨੂੰ ਵੀ ਕਹਿ ਕਹਿ ਕੇ ਕਹਾਉਣਾ ਪੈਂਦਾ ਵਿਚਾਰੇ ਨੂੰ, ਡੈਡੀ ਕਹੋ ਮੈਨੂੰ, ਡੈਡੀ ਕਹੋ।
ਨਾਚ ਕਿਹਨੇ ਸਿਖਾਇਆ? ਬੜੀ ਮਾਂ ਨੇ।
ਨਾ। ਤਾਂ ਤੁਸੀਂ ਤਾਂ ਕਹਾ ਕਹਾ ਕੇ ਵਿੱਕੀ ਸੋ ਸਿਖਾਇਆ ਉਹਨੂੰ, ਆ ਲੱਗੀ ਵਿੱਕੀ ਉਹ ਕਹਿਣ। ਹਟ ਪੁੱਤ।
ਹੁਣ ਇੱਕ ਹੋਰ ਗੱਲ, ਚੁੱਕੋ।
ਰੀਤ, ਤੂੰ ਤਾਂ ਕੰਮ ਵਧਾਉਂਦੀ ਹੈ ਮੇਰਾ, ਘਟਾਉਣਾ ਤਾਂ ਕਿਆ ਤਾ। ਬਸ ਸੰਦੀਪ, ਕੋਈ ਹਿਲਾ ਲਓ ਜੇਬਾਂ 'ਚ ਹੱਥ ਪਾ ਕੇ ਬਸ। ਆਏ ਨਹੀਂ।
ਆਪਣੇ ਕੋਲ ਚਾਰ ਫਰਮੇ ਹੈਗੇ ਆ,
ਹਾਂ
ਘਰ ਦਾ ਕੰਮ ਕਰਕੇ ਹੀ ਆਏ ਅਸੀਂ।
ਚਾਰਾਂ ਚੋਂ ਪੰਜ ਛੇ ਦੀਆਂ ਕੱਢਤੀਆਂ ਆਪਾਂ ਇੱਟਾਂ, ਇਹ ਛੇ ਦੀਆਂ ਇੱਟਾਂ ਨਿਕਲ ਗਈਆਂ।
ਲੈ ਆ ਖੜ ਜਾ, ਲੈ ਬਸ, ਲੈ ਤੂੰ ਫੜ ਕੇ ਖੜ ਜਾ ਉਹਨੂੰ ਜੇ ਜ਼ਿਆਦਾ ਹਿੱਲਦਾ।
ਹਾਏ, ਹੱਥ ਤੇ ਰੋੜੀ ਨਾ ਮਰਾ ਲਈ।
ਹਾਂ ਪੁੱਤ, ਰੋੜੀ ਦੀ ਨਹੀਂ ਗੱਲ, ਇਹਨੇ ਕੱਪੜੇ ਗੁਜਕਣਾ ਗੋਡਣੀ ਲਾ ਲਈ ਥੱਲੇ ਨੇ, ਕੱਪੜੇ ਲਿਬੜ ਜਾਣੇ ਆ।
ਲਵੇੜ ਲਿਆ ਤਾਂ ਕੱਪੜੇ ਤਾਂ ਲਿਬੜ ਗਏ ਸਾਰੇ।
ਚੱਲ ਇਹਨੂੰ ਖੇਲਣ ਦੇ ਮਿੱਟੀ ਦੇ ਵਿੱਚ।
ਅਸੀਂ ਸਵੇਰ ਦੇ ਕੱਪੜੇ ਪਾਏ ਹੋਏ ਆ ਤਾਂ ਅਸੀਂ 2 ਘੰਟੇ ਨਹੀਂ ਕੱਢਦੇ ਕੱਪੜਿਆਂ ਨੂੰ।
ਮਿੱਟੀ 'ਚ ਵੀ ਨਿਆਣਿਆਂ ਨੂੰ ਖੇਲਣਾ ਬਹੁਤ ਜ਼ਰੂਰੀ ਹੈ, ਬਿਮਾਰੀਆਂ ਨਹੀਂ ਲੱਗਦੀਆਂ।
ਪਹਿਲਾਂ ਉੱਧਰ ਸੁਣ ਲਓ।
ਹਾਂ ਪੁੱਤ, ਹਾਂ।
ਆ ਜਾ, ਆ ਜਾ।
ਮੇਰਾ
ਦੇਖੋ ਮੇਰੀ ਗੱਲ ਸੁਣੋ, ਆ ਜਾਓ। ਸੁਖਵੀਰ ਨੂੰ ਔਰ ਸੰਦੀਪ ਨੂੰ ਆਪਾਂ ਗੰਨੇ ਖਿਲਾਉਣੇ ਹੁਣ ਵਧੀਆ ਵਧੀਆ ਸਾਫ ਸੁਥਰੇ ਰੇਹ ਵਾਲੇ।
ਅਸੀਂ ਚੱਲੇ ਬਾਹਰ।
ਦੱਸ ਦਵਾਂਗੇ।
ਹਾਂ, ਮੈਨੂੰ ਪਤਾ, ਮੈਂ ਨਹੀਂ ਖਾਣਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਵੀਰ, ਮੈਂ ਦੱਸਾਂ ਤੈਨੂੰ, ਉਰੇ ਆ। ਉਹ ਪਿੱਛੇ ਦੋ ਮੋਟਰਾਂ ਦੇਖੀਆਂ?
ਹਾਂ
ਉਹ ਪਿੱਛੇ ਦੋ ਮੋਟਰਾਂ ਦੇਖੀਆਂ?
ਹਾਂ,
ਉਹ ਹਰ ਮੋਟਰ ਦੇ ਉੱਪਰ ਤਕਰੀਬਨ ਤਕਰੀਬਨ 10-10 ਬੰਦੇ ਰਹਿੰਦੇ ਆ ਉੱਥੇ, ਠੀਕ ਆ? ਜਿਹੜੇ ਗੰਨਾ ਗੁੰਨਾ ਘੜਦੇ ਆ,
ਮੈਂ ਸਮਝ ਗਈ,
ਠੀਕ ਆ? ਤੇ ਉਹ ਫਿਰ ਜਦੋਂ ਦਿਨ ਚੜ੍ਹਦਾ, ਉਹ ਫਿਰ ਆਲੇ ਦੁਆਲੇ ਨੂੰ ਦੌੜਦੇ ਆ ਬਹੁਤ, ਉਹ ਆਲੇ ਦੁਆਲੇ ਨੂੰ ਦੌੜਦੇ ਆ ਉਹ, ਤੇ ਉਹ ਫਿਰ ਉਹ ਰੇਹ ਐਸੀ ਢੇਰੀ ਕਰਕੇ ਜਾਂਦੇ ਆ।
ਮੈਂ ਸਮਝ ਗਈ।
ਗੰਨਾ ਬਹੁਤ ਸਵਾਦ ਗੰਨਾ ਇਹ।
ਰਹਿਣ ਦੇ, ਮੈਂ ਨੀ ਚੁੱਪਣਾ।
ਮੈਂ ਪੰਜਾਬੀ 'ਚ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਤਾਂ ਵੀ ਤੁਹਾਡਾ ਗੰਨਾ ਚੁੱਪਣ ਲਾਇਕ ਨਹੀਂ, ਤੁਸੀਂ ਵੀਡੀਓ 'ਚ ਕਹਾ ਕੇ ਹਟੇ।
ਫੇਰ ਨਹੀਂ ਉਂਝ ਮਾਰਦੇ ਆ।
ਹਾਂ, ਉਹੀ ਨਹੀਂ ਮਾਰਦੇ।
ਲੈ ਆਏ ਹੋ ਹੀ ਨਹੀਂ ਸਕਦਾ।
ਹੈਗਾ ਹੈਗਾ।
ਹਾਂ, ਨਹੀਂ ਸਾਫ ਪਈ ਆ ਸੰਦੀਪ ਧਰਤੀ।
ਇੱਕ ਵਾਰ ਤੁਹਾਨੂੰ ਪਤਾ ਆਪਾਂ ਗੰਨਾ ਘੜਨਾ ਇੱਥੇ,
ਇਹ ਇੱਧਰ ਨੂੰ ਨਾ ਦੇਖ, ਇੱਥੇ ਤੱਕ ਤਾਂ ਉਹ ਬੈਠੀ ਜਾਂਦੇ, ਉਹ ਪਰਲੇ ਪਾਸੇ ਤਾਂ ਨੇ।
ਇੱਕ ਵਾਰ ਅਸੀਂ ਗੰਨਾ ਘੜਨਾ ਇੱਥੇ, ਯਾਦ ਆ ਤੁਹਾਡੇ?
ਕਿਆ ਹੋਇਆ
ਮੂਹਰੇ ਮੂਹਰੇ ਲੱਗਿਆ ਪਿਆ ਢੇਰ, ਟੋਕਾ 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 ਟੋਕਾ।
ਫੇਰ?
ਉਹ ਢੇਰ ਇੱਥੇ ਹੀ ਲੱਗੇ ਵੇ ਉਹ।
ਮੈਂ ਦੇਖੇ ਆ।
ਚਲੋ ਰਹਿਣ ਦੇ, ਚੱਲ ਛੱਡੀਏ ਫਿਰ।
ਨਾ ਨਾ, ਚੁੱਪ ਗੰਨਾ ਵਧੀਆ ਗੰਨਾ ਦੋ ਪੱਟ ਕੇ ਬਈ, ਵਧੀਆ ਗੰਨਾ। ਹਾਂ, ਆਇਆ ਤੂੰ ਪੱਟ ਲੈ। ਕਹਿੰਦੀ ਨਾ ਨਾ, ਕੁੜੀ ਵੀ ਕਹਿੰਦੀ ਨਾ ਨਾ, ਇਹ ਕੰਮ ਨਹੀਂ ਕਰਨਾ।
ਨਾ ਉਹ ਨਾ ਕਰਦੀ, ਕਦੀ ਨਾ।
ਹਾਂ, ਤੁਹਾਨੂੰ ਦੱਸਾਂ ਮੈਂ, ਸਮਝੋਗੇ ਇਹਦੀ
ਹਾਂ
ਇਹ ਸ਼ੁਭੂ, ਗੰਨਾ ਨੀ ਚੁੱਪਣਾ।
ਗੱਲਬਾਤ ਨੂੰ ਸਾਰੀ ਨੂੰ। ਗੰਨਾ ਚੁੱਪਣਾ ਪੁੱਤ। ਹਾਂ, ਆ ਦੇ, ਆ ਦੇ, ਕਹਿੰਦੀ ਆ ਦੇ ਗੰਦ ਪਿਆ ਵਾ, ਐਨ ਗੰਦ ਪਰ ਉਂਗਲੀ ਲਾਈ ਇਹਨੇ।
ਆਏ।
ਆ ਤੇਰੀ ਗਏ ਆ।
ਹਾਂ, ਆ ਦੇ ਉੱਥੇ ਲਾਈ ਵੀ ਦੇ, ਹੱਥ ਗੰਦੇ ਨਹੀਂ ਹੋ ਗਏ ਇਹਦੇ?
ਕੋਈ ਨਹੀਂ ਸਾਦਾ।
ਦੇਖ, ਦੇਖੋ, ਚੈੱਕ ਕਰਕੇ ਦੇਖ ਲਓ, ਹੱਥ ਗੰਦੇ ਇਹਦੇ।
ਮਿੱਟੀ ਲੱਗੀ ਵੀ ਆ, ਮਿੱਟੀ ਲੱਗੀ ਵੀ ਆ। ਆ ਜਾ ਪੁੱਤ।
ਚਲੋ ਹੁਣ ਤੁਹਾਡੀ ਮਰਜ਼ੀ ਆ ਬਈ, ਜਾਓ ਘਰ ਨੂੰ, ਹੋਰ ਕਿਆ ਕਰਨਾ ਹੁਣ ਤੁਸੀਂ। ਅਸੀਂ ਸਾਡਾ ਟਾਈਮ, ਮੈਂ ਹੁਣ ਦੇਖਣਾ, ਹੁਣ ਦੋ ਤਿੰਨ ਹੋਰ ਖੱਡੇ ਪੱਟ ਦੇਣੇ ਤੇ ਉਹ ਕੰਮ ਖਰਾਬ ਕਰ ਦੋਗੇ ਸਾਰਾ ਹੀ ਮੇਰਾ।
ਅਸੀਂ ਤਾਂ ਆ ਗਏ।
ਹਾਏ ਰੱਬਾ। ਚਾਹ ਅੱਛਾ, ਮੈਨੂੰ ਐਂ ਦੱਸੋ, ਜਿੰਨੇ ਦਿਨ ਦੇ ਉਰੇ ਆ ਕੰਮ ਚੱਲਦਾ ਮਿਸਤਰੀਆਂ ਦਾ, ਉਦਣ ਦੀਆਂ ਸਾਡੀਆਂ ਰੋਟੀਆਂ ਨਹੀਂ ਵਧੀਆ ਵੀ ਮੈਂ ਵਿੱਕੀ ਦੀਆਂ ਖਾਣ ਨੂੰ।
ਹਾਂਜੀ। ਤੁਹਾਡੀਆਂ ਵਧੀਆ ਹੋਈਆਂ।
ਵਿੱਕੀ
ਵਿੱਕੀ ਦਾ ਪਹਿਲੇ ਹੀ 10 ਕੰਦ ਤੋਂ ਬੁਰ ਕੇ ਬਦਲ
ਹੋਰ ਹੁਣ ਕਿਆ ਬਦਲ।
ਤੁਸੀਂ ਖਾਂਦੇ ਤੇ ਤਿੰਨ ਰੋਟੀਆਂ ਪਹਿਲਾਂ, ਹੁਣ ਤੁਹਾਡੀ ਵਧੀਆ ਹੋਈਆਂ।
ਨਹੀਂ, ਉਹ ਸੱਚੀ ਗੱਲ, ਹਾਂ। ਦੋ ਕੁ ਰੋਟੀਆਂ ਵਧੀਆ, ਪੰਜ ਖਾਂਦੇ।
ਜੇ ਬੰਦਾ ਕੰਮ ਕਰਦਾ ਤਾਂ ਰੋਟੀਆਂ ਵੱਧ ਖਾ ਹੁੰਦੀਆਂ।
ਹਾਂ।
Hard work ਆ।
daddy ਹਾਂ
ਕਮਰਾ ਬਣ ਜਾਣਾ
ਚੱਕਣਾ ਦੇ ਪਰ ਚੱਕਣਾ ਪਰ
ਪਹਿਲਾਂ, ਕਮਰੇ ਦੀ ਉਹ ਆ, ਬਾਕੀ ਕੰਮ ਬਾਅਦ ਚ ਆ ਸਾਰੇ।
ਡੈਡੀ ਨੇ ਤਾਂ ਮਰਨ ਨਾਲ ਤਿਆਰੀ ਕਰ ਲਿਆਉਣ ਦੀ।
ਕੋਈ ਨਹੀਂ, ਡੈਡੀ ਨੇ ਕਿੱਥੇ ਚਾਲ ਚੱਲਣੀ ਉਰੇ ਕਹਿਣ ਨੂੰ ਹੈ, ਬਾਅਦ ਚ ਉਹਨੇ ਫੇਰ ਉਹੀ ਲੱਜਣਾ, ਉਹ ਧੀਆਂ ਦਾ ਖਾਣਾ ਯਾਰ ਔਖਾ ਆ ਫਲਾਣਾ।
ਕਿਉਂ?
ਡੈਡੀ ਹੈਗਾ ਥੋੜਾ ਜਿਹਾ ਪੁਰਾਣੀ ਸੋਚ ਦਾ ਬੰਦਾ।
ਕੋਈ
ਚੱਲ ਸੋਚ ਵੀ ਉਹ ਸ਼ਾਇਦ ਆਪਣੀ ਆਪਣੀ ਸੋਚ ਸਾਰਿਆਂ ਦੀ।
ਬਦਲ ਸਕਦੀ ਐ, ਐਂ ਤਾਂ ਟਾਈਮ ਗੱਲ ਚ ਸਮਝਾਇਆ ਜਾਵੇ,
ਹਾਂ,
ਹੂੰ
ਕੋਈ ਨਹੀਂ ਗੱਲ ਹੈਗੀ। ਹੁਣ
ਮਾਹੌਲ ਚੇਂਜ ਹੋ ਜਾਂਦਾ ਮਾਹੌਲ। ਉਹ ਤੇ ਥੱਕ ਵੀ
ਹੂੰ
ਬਜ਼ੁਰਗਾਂ ਦੀ ਸੇਵਾ ਤਾਂ ਹੁਣ ਕਰਨੀ ਓ ਆ ਅਸੀਂ।
ਗਏ।
ਹੂੰ
ਚੱਲ ਜੇ ਹੁਣ ਇਹਦੇ ਭੈਣ ਭਾਈ ਗਏ ਵੇ, ਉਹਨੂੰ ਸਮਝਾਓ, ਲੈ ਕੇ ਆਓ ਉਰੀ ਉਹਨੂੰ ਵੀ, ਠੀਕ ਹੈ ਨਾ?
ਹੂੰ
ਮੈਂ ਤਾਂ ਸਰਿੰਦਰ ਨੂੰ ਵੀ ਕਹਿ ਤਾ ਵੀ ਗੈਂ ਨੂੰ ਜਿਹੜੀ ਵਿੱਚ ਉਹਨੂੰ ਵੀ ਤੂੰ ਵੀ ਨਾਲੇ ਚੱਲ, ਉੱਥੇ ਚੂਚੇ ਬਹੁਤ ਹੋ ਜਾਣੇ ਹੁਣ।
ਹਾਂ।
ਡੈਡੀ ਦਾ ਇਹ ਹੋ ਜਾਂਦਾ ਵੀ ਨਾ ਸਰਿੰਦਰ ਦਾ ਨਹੀਂ ਇਕੱਲੀ ਦਾ ਉਹ ਲੱਗਣਾ।
ਉਹ ਹਾਂ, ਗੱਲ ਇਹ ਗੱਲ ਠੀਕ ਹੈ,
ਹਾਂ, ਉਹਦੇ ਕਰਕੇ ਵੀ ਕਰ ਦਿੰਦੇ ਆ ਵਿਚਾਰੇ।
ਡੈਡੀ ਸੁਰਿੰਦਰ ਬਾਰੇ ਸੋਚਦਾ।
ਇਹ ਕਹਾਣੀ। ਹਾਂ
ਹਾਂ, ਮੈਂ ਤਾਂ ਕਿਹਾ ਦੋਹੇ ਜਾਣੇ ਮੇਰੇ ਕੋਲ ਗੇੜਾ ਮਾਰਿਆ ਆਇਆ ਕਰੋ 15 ਦਿਨ ਬਾਅਦ।
ਹਾਂ, ਆ ਕੇ 2-4 ਦਿਨ ਰਹਿ ਕੇ ਫਿਰ ਚਲੇ ਗਏ, ਤਾਂ ਵੀ ਕਿਆ
ਚੱਲ
ਨਹੀਂ ਹੁੰਦਾ ਤਾਂ ਹੈਗਾ, ਇਹ ਬੜਾ ਹੀ ਸੋਚੇ ਕਰਦੇ ਆ ਛੋਟਿਆਂ ਬਾਰੇ।
ਗੱਲ ਆ।
ਹੂੰ। ਚੱਲ ਕੋਈ ਬਾਕੀ ਸਾਰੇ ਅੰਨ ਜਲ ਦੀ ਗੱਲ ਹੁੰਦੀ ਸਾਰੀ।
ਆ ਰੀਤ
ਬਸ ਬਸ।
ਘੁੱਟਤੀ ਕੁੜੀ, ਘੁੱਟਤੀ, ਘੁੱਟਤੀ ਕੁੜੀ।
ਸਾਰੀ ਲਿਬੜ ਗਈ।
ਜਸਮੀਨ ਬਚਾ ਹੁਣ।
ਕੋ ਮਾਰਦਾ, ਕੋ ਮਾਰ, ਕਿਹਨੇ ਮਾਰਿਆ? ਅੱਛਾ ਮੈਨੂੰ ਦੱਸ ਦੇ ਕਿਹਨੇ ਮਾਰਿਆ, ਮੈਨੂੰ ਦੱਸ ਦੇ ਕਿਹਨੇ ਮਾਰਿਆ, ਉਂਗਲੀ ਕਰਕੇ ਦੱਸ ਦੇ। ਕਿਹੜੀ ਮੰਮੀ ਨੇ?
ਰੇਤਾ ਪਤਾ ਕਿੰਨਾ ਮਹਿੰਗਾ।
ਕਿੱਥੇ ਆ? ਕਿਹਨੇ ਮਾਰਿਆ ਦੱਸ। ਉੱਥੇ ਨਹੀਂ ਜਾਣਾ, ਉਰੇ ਮੇਰੀ ਗੱਲ, ਮੇਰੀ ਗੱਲ ਸੁਣ, ਕਿਹਨੇ ਮਾਰਿਆ ਮੈਨੂੰ ਇਹ ਦੱਸ ਬਸ ਤੈਨੂੰ ਕਿਹਨੇ ਮਾਰਿਆ?
ਉੱਥੇ ਨਹੀਂ ਜਾਣਾ ਹੈਗਾ, ਸਕੀਮ ਗਲਤ ਆ ਤੇਰੀ।
ਕਿਹਨੇ? ਮੰਮਾ ਨੇ ਮਾਰਿਆ? ਹਾਂ, ਕੁੱਟੀ ਕਹਿ, ਉਈ ਕਹਿ ਦੇ, ਉਈ ਉਈ ਕੁੱਟੀ ਉੱਪਰ।
ਦੇਖ ਲੈ ਕਿਆ ਚੀਜ਼ ਆ, ਨਿਆਣਿਆਂ ਨੇ ਆਹੀ ਸਾਰਾ ਕੁਝ ਕੈਪਚਰ ਕਰ ਲੈਣਾ ਜੋ ਜੋ ਅਸੀਂ ਇਹਨਾਂ ਨੂੰ ਸਿਖਾਈ ਜਾਂਦੇ ਆ।
ਹਾਂ
ਹੁਣ ਦੇਖੀ ਆਹ
ਹਾਂ,
ਹਾਂ
ਪਾਉਗੀ ਮਾਰਨਾ, ਆਹ ਪਾਉਗੀ।
ਨਾ ਨਾ, ਇਹਨੇ ਹੁਣ ਗੀਟੇ ਖੇਲਣੇ ਆਪਣੇ ਆਪ ਚ। ਉਹਦੇ ਇਹਨੇ ਭਾਬੀ ਜੀ ਨੂੰ ਇੱਕ ਵਾਰ ਦੇਖ ਲਿਆ, ਉਹ ਉੱਪਰ ਕਰਦੇ ਨੂੰ ਹੱਥ ਪੁੱਠਾ ਸਿੱਧਾ ਜਾ।
ਉਹੀ ਆ, ਉਵੇਂ ਹੀ ਕਰਦੇ ਨਿਆਣੇ, ਜਿਵੇਂ ਬੜੇ ਕਰਨਗੇ ਉਵੇਂ ਛੋਟੇ।
ਆ ਲੈ ਉਹ ਇਹ ਸਿੱਧੇ ਹੱਥ ਪਟਕਾਉਂਦੀ, ਕਦੇ ਪੁੱਠੇ ਪਟਕਾਉਂਦੀ ਆ।
ਇੱਧਰ ਦੇਖ, ਇੱਧਰ। ਮੈਂ ਜੈਸਮੀਨ ਨੂੰ ਕਿਹਾ ਵੀ ਜੋ ਜੋ ਇਹਦੇ ਮੂਹਰੇ ਕਰੂੰਗੀ ਨਾ ਉਹੀ ਉਹੀ ਕਰਨਾ।
ਇਹ ਆ ਦੇਖ,
ਕਰਨ ਦੀ ਗੱਲ ਜ਼ਿਆਦਾ ਅਟੈਚ ਕਰਦੀ ਹੈ।
ਜੀ ਜੀ।
ਫੋਟੋ ਦੇਖਦੀ ਹੁਣ ਉਹਦੀ ਪਰਸ ਦੀ ਫੋਟੋ ਚੱਕੀ ਫਿਰਦੀ ਆ। ਹੁਣ ਜਦੇ ਚੱਕ ਕੇ ਕਹਿੰਦੀ ਵੀਰਾ ਵੀਰਾ।
ਹਾਂ, ਇਹਨਾਂ ਨੇ
ਉਹਦੀ ਫੋਟੋ ਇੱਕ ਗੱਡੀ 'ਚ ਵੀ ਗਿਰੀ ਪਈ ਆ ਇਹਦੇ 'ਚ।
ਇਹੀ ਲੈ ਕੇ ਗਈ ਹੈ।
ਅੱਛਾ, ਇਹੀ ਲੈ ਕੇ ਗਈ ਗੱਡੀ 'ਚ ਫੋਟੋ, ਮੈਂ ਦੇਖੀ।
ਹਾਂਜੀ।
ਕਿ ਆਪਾਂ ਗੱਲ ਕਰਦੇ ਨੇ ਵੀ ਬੱਚਿਆਂ ਨੇ ਕੈਪਚਰ ਕਰਨੀ ਇਹ ਗੱਲ।
ਹਾਂ।
ਮੈਂ ਕਹਿੰਦਾ ਵੀ ਹੋ ਗਏ 2-4 ਮਹੀਨੇ ਪੁਰਾਣੀ ਗੱਲ ਹੈ, ਇੱਕ ਸਿਸਟਰ ਨੇ ਬਾਹਰ ਤੇ ਗੱਲ ਕਰੀ ਸੀ, ਕਹਿੰਦੇ ਵੀ ਜੇਕਣਾ ਤੁਹਾਡਾ ਕਰਨ ਚਕੰਨਾ ਹੋਇਆ ਘੁੰਮਦਾ ਏ ਹਨਾ, ਵੀ ਜਿਹੜੇ ਹਿਸਾਬ ਨਾਲ ਤੁਹਾਡੇ ਵੀ ਆਪਣੇ ਇੰਡੀਆ ਦੇ ਨਿਆਣੇ ਚਕੰਨੇ ਹੁੰਦੇ ਜਿੱਕਣਾ, ਵੀ ਇੱਕਣ ਇੱਧਰ ਫੋਰਨ ਵਿੱਚ ਚਕੰਨੇ ਨਹੀਂ ਹੁੰਦੇ ਹੈਗੇ।
ਹੂੰ। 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 ਹੂੰ।
ਵੀ ਇਹ ਤਾਂ ਜੇ ਇੱਕ ਜਵਾਕ ਆ ਕੇ ਇੱਥੇ 10 ਨੂੰ 10 ਨੂੰ ਪੜ੍ਹਨੀ ਪਾ ਰੱਖੇ,
ਹੂੰ।
ਹੋਈ ਸੀ ਨਾ ਗੱਲ ਨਾ, ਵੀ 10 ਨੂੰ ਪੜ੍ਹਨੀ ਪਾ ਰੱਖੇ, ਵੀ ਇਹਨਾਂ ਦੇ ਲੈ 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 ਵੀ ਇਹਨਾਂ ਨੂੰ ਨਹੀਂ ਪਤਾ ਲੱਗਦਾ ਕੁਝ ਵੀ।
ਹੂੰ। ਹੂੰ।
ਕਹਿੰਦੀ ਜੇ ਇਹਨਾਂ ਨੂੰ ਇੱਥੇ ਆਏ ਇੱਥੇ ਨਾ, ਕਹਿੰਦੀ ਕਿਆ ਕਰਦੇ ਆ, ਸਟਾਰਟਿੰਗ ਤੋਂ ਇਹ ਬੱਚਿਆਂ ਨੂੰ ਕੈਲਕੂਲੇਟਰ ਲਾ ਦਿੰਦੇ ਆ।
ਹੂੰ।
ਕੈਲਕੂਲੇਟਰ ਲਾਇਆ, ਉਹ ਕੈਲਕੂਲੇਟਰ ਪਰ ਕੰਮ ਕਰਨਾ। ਜੇ ਇਹਨਾਂ ਨੂੰ ਪੁੱਛ ਲਓ ਵੀ 100 ਵਿੱਚ ਦੇ 20 ਘਟਾਏ ਕਿੰਨੇ ਹੁੰਦੇ, ਕਹਿੰਦੇ ਉਹ ਕੈਲਕੂਲੇਟਰ ਕੱਢਣਗੇ ਪਹਿਲਾਂ।
ਹੂੰ।
ਉਹ ਕਹਿੰਦੀ ਵੀ ਮੈਂ ਜਦ ਦੱਸਦੀ ਆ ਕਈ ਵਾਰ ਵੀ ਜਦ ਘਰਾਂ 'ਚ ਹਿਸਾਬ ਕਿਤਾਬ ਲੱਗ ਜਾਂਦੇ ਲਾਉਣ ਬੈਠ ਕੇ ਨਾ, ਹੱਦੇ ਹੋ ਗਈ ਕੁੜੀ ਨੇ ਵੀ ਬਸ, ਵੀ ਜਦ ਅਸੀਂ ਕੋਈ ਹਿਸਾਬ ਕਿਤਾਬ ਲਾਉਂਦੇ ਹੁੰਦੇ ਘਰ ਦੇ ਵਿੱਚ ਬੈਠ ਕੇ ਕੋਈ ਸੌਦਿਆਂ ਪੱਤਿਆਂ ਦਾ, ਵੀ ਮੈਂ ਜਦੇ ਦੱਸ ਦਿੰਦੀ ਮੂੰਹ ਜ਼ਬਾਨੀ ਬੈਠੀ ਬੈਠੀ ਵੀ ਐਨੇ ਪੈਸੇ ਵੱਧ ਗਏ, ਐਨੇ ਰਹਿ ਗਏ, ਐਨੇ ਘਟ ਗਏ। ਕਹਿੰਦੇ ਨਿਆਣੇ ਮੇਰੇ ਕਹੀ ਜਾਂਦੇ ਆ ਬੈਠੇ ਵੀ ਮੰਮਾ ਤੈਨੂੰ ਕਿੱਕਣਾ ਪਤਾ ਲੱਗ ਜਾਂਦਾ ਹੈ ਸਾਰਾ ਕੁਝ ਇੱਕਣਾ, ਵੀ ਅਸੀਂ ਜਦ ਕੈਲਕੂਲੇਟਰ ਪਰ ਸਾਰਾ ਕੁਝ ਕਰਕੇ ਦੱਸੇ ਸਾਨੂੰ ਤਾਂ ਸਮਝ ਲੱਗਦੀ ਹੈ, ਵੀ ਸਾਨੂੰ ਸਮਝ ਨਹੀਂ।
ਹੂੰ। ਹੂੰ।
ਕਹਿੰਦੇ ਫਿਰ ਦੱਸਦੀ ਹੁੰਦੀ ਵੀ ਅਸੀਂ ਇੱਕਣਾ ਪੜ੍ਹਾਈ ਸਾਨੂੰ ਇੱਕਣਾ ਹੀ ਕਰਾਈ ਗਈ ਹੈ ਵੀ ਸਾਡੇ ਦਿਮਾਗ ਖੋਲ੍ਹਣਾ। ਕਹਿੰਦੀ ਇੱਧਰ ਦੇ ਜਵਾਕਾਂ ਨੂੰ ਆਏ ਸੀ ਵੀ ਉੱਕਣਾ ਪੜ੍ਹਾਉਂਦੇ ਨਹੀਂ ਹੈਗੇ, ਉਹ ਗੱਲਾਂ ਹੀ ਨਹੀਂ ਹੈਗੀਆਂ, ਇੱਥੇ ਤਾਂ ਫਨ ਕਰਨ ਜਾਂਦੇ ਸਕੂਲ ਦੇ ਵਿੱਚ ਜਵਾਕ।
ਹੂੰ। ਹੂੰ।
ਤਾਂ ਕਹਿੰਦੀ ਵੀ ਕਰਨ ਤਾਂ ਇੱਥੇ ਵੇਚ ਕੇ ਖਾ ਜਾਵੇ, ਕਹਿੰਦੀ ਨਿਆਣਿਆਂ ਨੂੰ ਸਾਰਿਆਂ ਨੂੰ। ਜਿਹੜਾ ਹਿਸਾਬ ਹੈ।
ਅਤੇ ਤੁਸੀਂ ਕਰਦੇ ਤੇ ਹੁਣ ਉਹ ਆਪ ਕਰਨੇ ਨੇ।
ਹਾਂ ਕਰਦੀ ਹੈ, ਲਿਆ ਕਰੋ, ਲਾਓ, ਮਾਰੋ ਸੱਟ ਪਰ, ਸੱਟ ਮਾਰੇ ਦੇ ਪਰ, ਮਾਰੋ ਜੋਰ ਕੇ।
ਹਾਂ,
ਉਹ ਤੇਰੀ ਉਂਗਲੀ ਵੀ ਲੈ ਲਈ ਦੀ ਵਿੱਚੇ ਨਹੀਂ ਆ ਸੱਟ ਥੱਪੜ ਮਾਰੀ ਨੇ ਪੂਰੀ ਐਨ।
ਆਪਣਾ ਇਹ ਉਂਗਲੀ।
ਆ ਦੇਖ।
ਚਲੋ ਠੀਕ ਆ ਜੀ।
ਹਾਂ
ਇਹ ਸਾਡੇ ਹੁਣ ਖੇਲਾਂ ਚੱਲ ਪਈਆਂ ਹੋਰ ਰੀਤ ਨਾਲ।
ਹਾਂ ਵੀ ਲੈ
ਮਿਲਦਾ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਇਹ ਲੱਗੀ, ਇੱਧਰ ਲੱਗੀ ਵੀ ਇਹ। ਉਹ ਬੱਲੇ, ਉਹ ਸ਼ਾਬਾਸ਼ ਏ।
ਓਕੇ, ਬਾਏ ਬਾਏ ਜੀ।
ਲੈ ਬਈ, ਹਾਂ ਹਾਂ ਹਾਂ, ਭੱਜਣਾ ਵੱਜਣ ਦੇ ਹੱਥ ਪਰ ਤਾਈ ਤਾਂ ਹੀ ਹਟੂਗੀ। ਚਲੋ ਜੀ, ਆਪਣੇ ਬੱਚਿਆਂ ਨੂੰ ਨਾ ਕਰਵਾਇਓ ਇਹੋ ਜਿਹਾ ਕੰਮ, ਪਰ ਇਹ ਸਾਡੇ ਥੋੜੇ ਜ਼ਿਆਦਾ ਹੀ ਚੰਟ ਹੈ, ਕਹਿੰਦੇ ਅਸੀਂ ਮਿਸਤਰੀ ਅੱਜੇ ਬਣ ਜਾਣਾ।
ਹੂੰ। ਪਹਿਲੇ ਦਿਨ ਇਹ ਮੈਨੂੰ ਗਿੱਚੀ 'ਚ ਲੱਗਦਾ ਰੇ ਬੜੇ ਥੋੜਾ ਮਾਰ ਲੈਣਾ।
ਹਾਂ ਜੇ ਹਾਂ, ਲਿਆਓ ਜੀ, ਲਿਆਓ ਲਿਆਓ। ਚਲੋ ਜੀ, ਧੰਨਵਾਦ, ਸ਼ੁਕਰੀਆ, ਮਿਹਰਬਾਨੀ ਸਾਰਿਆਂ ਦੀ ਵੀਡੀਓ ਦੇਖਣ ਲਈ।
ਲੋ ਜੀ ਲੋ।
ਹਾਂਜੀ, ਲਓ ਜੀ, ਲਓ ਲਓ। ਚੰਗਾ ਜੀ, ਬਾਏ ਬਾਏ, ਓਕੇ, ਟਾਟਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।